ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, DIG Harcharan Singh Bhullar ਨੂੰ ਸੀਬੀਆਈ ਨੇ ਤਾਂ ਗ੍ਰਿਫਤਾਰ ਕਰ ਲਿਆ ਸੀਗਾ, ਉਹਨਾਂ ਨੂੰ ਜੇਲ੍ਹ ਵੀ ਭੇਜ ਦਿੱਤਾ ਗਿਆ, ਪਰ ਪੰਜਾਬ ਸਰਕਾਰ ਦਾ ਵੱਡਾ ਐਕਸ਼ਨ, ਪੰਜਾਬ ਸਰਕਾਰ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੈ। ਤਮਾਮ ਜਾਣਕਾਰੀ ਨਾਲ ਜੁੜੇ ਨੇ ਸਾਡੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਜੀ, ਇਸ ਬਾਬਤ ਤਾਜ਼ੀ ਜਾਣਕਾਰੀ ਕੀ ਹੈਗੀ ਹੈ?
ਬਿਲਕੁਲ, ਕਿਉਂਕਿ ਕਾਨੂੰਨ ਮੁਤਾਬਕ ਜਦ ਕਿਸੇ ਵੀ ਮੁਲਾਜ਼ਮ ਨੂੰ ਜਾਂ ਅਧਿਕਾਰੀ ਨੂੰ ਭ੍ਰਿਸ਼ਟਾਚਾਰ ਦੇ ਦੋਸ਼ ਦੇ ਵਿੱਚ ਜਾਂ ਰੰਗੇ ਹੱਥੀਂ ਰਿਸ਼ਵਤ ਲੈਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਜਾਂਦਾ, ਤੇ ਫਿਰ ਸਰਕਾਰ ਦੀ ਜਾਂ ਉਸ ਮਹਿਕਮੇ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕਾਨੂੰਨ ਦੀ ਪਾਲਣਾ ਕਰਦੇ ਹੋਏ ਉਸ ਅਧਿਕਾਰੀ ਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾਵੇ। ਕਿਉਂਕਿ ਸੋਲਾਂ ਅਕਤੂਬਰ ਨੂੰ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਸੀਬੀਆਈ ਨੇ ਰੰਗੇ ਹੱਥੀਂ ਪੈਸੇ ਲੈਂਦੇ ਗ੍ਰਿਫਤਾਰ ਕੀਤਾ ਸੀ ਔਰ ਉਹਨਾਂ ਦਾ ਬਾਅਦ ਚ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਚੌਦਾਂ ਦਿਨ ਦਾ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਚੱਲ ਰਿਹਾ। ਹਾਲਾਂਕਿ ਜਿਹੜੀ ਸੀਬੀਆਈ ਆ ਉਹ ਜੇਲ੍ਹ ਦੇ ਅੰਦਰ ਜਾ ਕੇ ਵੀ ਪੁੱਛਗਿੱਛ ਕਰ ਸਕਦੀ ਹੈ ਔਰ ਇੱਕ ਸੌ ਅੱਸੀ ਆਈਪੀਸੀ ਤਹਿਤ ਉਹਨੂੰ ਜੇਲ੍ਹ ਤੋਂ ਬਾਹਰ ਲਿਆ ਕੇ ਵੀ ਪੁੱਛਗਿੱਛ ਕਰ ਸਕਦੀ ਹੈ। ਲੇਕਿਨ ਹੁਣ ਪੰਜਾਬ ਸਰਕਾਰ ਦੇ ਜਿਹੜੇ ਆਰਡਰ ਜਿਹੜੇ ਨੇ ਉਹ ਜਾਰੀ ਹੋ ਚੁੱਕੇ ਨੇ ਕਿ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਜਿਹੜਾ ਵਾ ਉਹ ਫਲਾਨ ਇਸ ਕਾਨੂੰਨ ਦੇ ਤਹਿਤ ਜਿਹੜਾ ਵਾ ਉਹਨੂੰ ਕੀਤਾ ਜਾਂਦਾ। ਜਿਹੜੇ ਆਰਡਰ ਪੰਜਾਬ ਦੇ ਗ੍ਰਹਿ ਵਿਭਾਗ ਵੱਲੋਂ ਜਾਰੀ ਕੀਤੇ ਗਏ ਨੇ, ਕਿਉਂਕਿ ਗ੍ਰਹਿ ਵਿਭਾਗ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲ ਆ, ਤੇ ਗ੍ਰਹਿ ਵਿਭਾਗ ਨੇ ਇਹ ਜ਼ਿਕਰ ਕੀਤਾ ਹੈਗਾ ਵਾ ਕਿ ਜੋ ਪੰਜਾਬ ਸਰਕਾਰ ਦੇ ਹੁਕਮਾਂ ਦੇ ਤਹਿਤ ਇਹ ਜਿਹੜਾ ਇੱਕ ਲੈਟਰ ਜਿਹੜਾ ਜਾਰੀ ਹੋਇਆ ਵਾ, ਜਿਹਦੇ ਵਿੱਚ ਕਿਹਾ ਗਿਆ ਕਿ Harcharan Singh Bhullar I P S, deputy inspector general police ਮਤਲਬ ਡੀਆਈਜੀ ਰੋਪੜ ਰੇਂਜ, ਜਿਹੜਾ ਵਾ ਐਫ ਆਈ ਆਰ ਨੰਬਰ ਜਿਹੜੀ ਆ ਆਰ ਸੀ ਜ਼ੀਰੋ ਜ਼ੀਰੋ ਬਵੰਜਾ ਜ਼ੀਰੋ ਪੱਚੀ ਏ ਜ਼ੀਰੋ ਜ਼ੀਰੋ ਉੱਨੀ ਡੇਟਡ ਸੋਲਾਂ ਅਕਤੂਬਰ ਵੀਹ ਸੌ ਪੱਚੀ ਅੰਡਰ ਸੈਕਸ਼ਨ ਸੱਤ ਸੱਤ ਏ ਜਿਹੜਾ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਉੱਨੀ ਸੌ ਅਠਾਸੀ, ਇਹ ਸੀਬੀਆਈ ਵੱਲੋਂ ਜਿਹੜਾ ਰਜਿਸਟਰਡ ਕੀਤਾ ਗਿਆ ਸੀ ਸੋਲਾਂ ਤਰੀਕ ਨੂੰ। ਉਹਦੇ ਚੱਲਦਿਆਂ ਜਿਹੜਾ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਮਹਿਕਮੇ ਚੋਂ ਮੁਅੱਤਲ ਕੀਤਾ ਜਾਂਦਾ। ਉਹਦੇ 'ਚ ਇਹ ਵੀ ਕਿਹਾ ਕਿ ਜਿਹੜੇ ਆਲ ਇੰਡੀਆ ਸਰਵਿਸ ਜਿਹੜੇ ਡਿਸਪਲਿਨ ਤੇ ਅਪੀਲ ਰੂਲ, ਉਹਦਾ ਜਿਹੜਾ ਸੈਕਸ਼ਨ ਰੂਲ ਨੰਬਰ ਤਿੰਨ ਦੋ, ਉਹਦੇ ਤਹਿਤ ਹੈ ਕਿ ਜੇ ਅਗਰ ਕੋਈ ਵੀ ਸਰਕਾਰੀ ਅਧਿਕਾਰੀ ਜਾਂ ਮੁਲਾਜ਼ਮ ਜਿਹੜਾ ਵਾ ਜਿਹੜਾ ਡਿਟੇਨ ਰਹਿੰਦਾ ਹੈਗਾ ਆਪਣੀ ਸਰਵਿਸ ਦੇ ਦੌਰਾਨ, ਇਹੋ ਜਿਹੇ ਮਸਲੇ ਕ੍ਰਿਮੀਨਲ ਕੇਸ ਜਾਂ ਜਾਂ ਹੋਰ ਕੋਈ ਮਸਲਾ ਹੋਵੇ, ਤਾਂ ਖਾਸ ਕਰਕੇ ਅੜਤਾਲੀ ਘੰਟੇ ਦਾ ਜਿਹੜਾ ਦੇ ਅੰਦਰ ਉਹ ਅਗਰ ਪੁਲਿਸ ਹਿਰਾਸਤ ਦੇ ਵਿੱਚ ਵੱਖ-ਵੱਖ ਕੇਸਾਂ ਦੇ ਵਿੱਚ ਅਗਰ ਰਹਿੰਦਾ ਹੈਗਾ, ਤੇ ਫਿਰ ਉਹਨੂੰ ਜਿਹੜਾ ਵਾ ਸਮਝਿਆ ਜਾਣਾ ਚਾਹੀਦਾ ਕਿ ਉਹ ਉਹਨੂੰ ਜਿਹੜਾ ਵਾ ਸਸਪੈਂਡ ਕੀਤਾ ਜਾਂਦਾ। ਜਿਹਦੇ ਚੱਲਦਿਆਂ ਹੁਣ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਕਿਉਂਕਿ ਸੋਲਾਂ ਅਕਤੂਬਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਅੜਤਾਲੀ ਘੰਟੇ ਜਿਹੜੇ ਉਹ ਜਿਹੜੇ ਹੋ ਚੁੱਕੇ ਨੇ ਉਹਨਾਂ ਦੀ ਗ੍ਰਿਫਤਾਰੀ ਨੂੰ, ਪਰ ਜਿਹਦੇ ਚੱਲਦਿਆਂ ਹੁਣ ਪੰਜਾਬ ਸਰਕਾਰ ਨੇ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਜਿਹੜਾ ਵਾ ਉਹ ਸਸਪੈਂਡ ਕਰ ਦਿੱਤਾ ਹੈ।
ਕੀ ਇਸ ਬਾਰੇ ਨਵੀਂ ਜਾਣਕਾਰੀ ਕੋਈ ਹੈ ਕਿ ਰੋਪੜ ਡੀਆਈਜੀ ਰੇਂਜ ਜਾਂ ਆਈਜੀ ਰੇਂਜ ਕਿਹਨੂੰ ਲਾਇਆ ਜਾ ਸਕਦਾ ਹੈਗਾ, ਜਾਂ ਸਰਕਾਰ ਨੇ ਕੋਈ ਫੈਸਲਾ ਲਿਆ ਇਸ ਬਾਰੇ ਕੋਈ?
ਦੇਖੋ, ਲਾਜ਼ਮੀ ਤੌਰ ਤੇ ਸਰਕਾਰ ਨੂੰ ਕਿਉਂਕਿ ਨਵਾਂ ਡੀਜੀ ਡੀਆਈਜੀ ਲਾਉਣਾ ਪਏਗਾ, ਲੇਕਿਨ ਫਿਲਹਾਲ ਜਿਹੜੇ ਆਰਡਰ ਨੇ ਉਹ ਜਿਹੜੇ ਨੇ ਉਹਨਾਂ ਦੇ ਆਏ ਨੇ ਹਰਚਰਨ ਸਿੰਘ ਭੁੱਲਰ ਉਹਨਾਂ ਨੂੰ ਲੈ ਕੇ ਕਿ ਇਸ ਅਧਿਕਾਰੀ ਨੂੰ ਕਿਉਂਕਿ ਸੀਬੀਆਈ ਵੱਲੋਂ ਰਿਸ਼ਵਤ ਦੇ ਮਸਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਅੜਤਾਲੀ ਘੰਟੇ ਹੋ ਚੁੱਕੇ ਸੀ ਔਰ ਜਿਹੜੇ All India Service Rule and Appeal ਆ ਉਹਦੇ ਮੁਤਾਬਕ ਜਿਹੜੀ ਆ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ ਹੈ ਤੇ ਸਰਕਾਰ ਨੇ ਜਿਹੜੇ ਹੁਣੇ ਆਰਡਰ ਪਾਸ ਕੀਤੇ ਨੇ ਜਿਹਦੇ ਚੱਲਦੇ ਹਰਚਰਨ ਸਿੰਘ ਭੁੱਲਰ ਨੂੰ ਜਿਹੜਾ ਮੁਅੱਤਲ ਕਰ ਦਿੱਤਾ ਗਿਆ। ਪਰ ਜਿਹੜਾ ਨਵਾਂ ਜਿਹੜਾ ਡੀਆਈਜੀ ਜਿਹੜਾ ਵਾ ਉਹ ਪੰਜਾਬ ਸਰਕਾਰ ਜਿਹੜੀ ਆ ਉਹ ਮੈਨੂੰ ਲੱਗਦਾ ਕਿ ਕੁਝ ਪਲਾਂ ਬਾਅਦ ਜਿਹੜੇ ਕਿ ਨਾ ਲਗਾ ਵੀ ਦੇਗੀ, ਕਿਉਂਕਿ ਡੀਆਈਜੀ ਦੀ ਪੋਸਟ ਵੀ ਬੜੀ ਇੰਪੋਰਟੈਂਟ ਆ, ਜਿਹਦੇ ਚੱਲਦਿਆਂ ਹੋ ਸਕਦਾ ਵਾ ਕਿ ਕੁਝ ਦੇਰ ਬਾਅਦ ਪੰਜਾਬ ਸਰਕਾਰ ਵੱਲੋਂ ਕਿਸੇ ਅਧਿਕਾਰੀ ਨੂੰ ਜਿਹੜਾ ਵਾ ਡੀਆਈਜੀ ਦਾ ਅਹੁਦਾ ਦਿੱਤਾ ਜਾ ਸਕਦਾ। ਅਗਰ ਕਿਸੇ ਨੂੰ ਫਿਲਹਾਲ ਨਵੇਂ ਡੀਆਈਜੀ ਨਹੀਂ ਲਾਏ ਜਾਂਦੇ ਤੇ ਹੋ ਸਕਦਾ ਕਿ ਕਿਸੇ ਹੋਰ ਡੀਆਈਜੀ ਰੇਂਜ ਦੇ ਅਧਿਕਾਰੀ ਨੂੰ ਜਾਂ ਪਟਿਆਲੇ ਦੇ ਪਟਿਆਲਾ ਰੇਂਜ ਜਾਂ ਕਿਸੇ ਹੋਰ ਰੇਂਜ ਦੇ ਅਧਿਕਾਰੀ ਨੂੰ ਕਾਰਜਕਾਰੀ ਤੌਰ ਤੇ ਵੀ ਰੋਪੜ ਰੇਂਜ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਜਾ ਜਾ ਸਕਦੀ ਹੈ। ਲੇਕਿਨ ਲੱਗਦਾ ਕਿ ਸਰਕਾਰ ਜਿਹੜੀ ਆ ਤੁਰੰਤ ਕਿਸੇ ਨਾ ਕਿਸੇ ਅਧਿਕਾਰੀ ਨੂੰ ਮੈਨੂੰ ਲੱਗਦਾ ਕਿ ਅਗਲੇ ਕੁਝ ਪਲਾਂ ਦੇ ਵਿੱਚ ਵਿੱਚ ਰੋਪੜ ਰੇਂਜ ਦੇ ਵਿੱਚ ਜਿਹੜਾ ਵਾ ਉਹ ਨਵਾਂ ਡੀਆਈਜੀ ਲਾ ਦਿੱਤਾ ਜਾਊਗਾ। ਜਿਹੜੇ ਇਹ ਜਿਹੜੇ ਆਰਡਰ ਪਾਸ ਕੀਤੇ ਗਏ ਨੇ ਪੰਜਾਬ ਸਰਕਾਰ ਵੱਲੋਂ, ਇਹ ਸੂਬੇ ਦੇ ਗ੍ਰਹਿ ਵਿਭਾਗ ਦੇ ਵਧੀਕ ਮੁੱਖ ਸਕੱਤਰ ਨੇ ਅਲੋਕ ਸ਼ੇਖਰ, ਉਹਨਾਂ ਵੱਲੋਂ ਜਿਹੜੇ ਆਰਡਰ ਜਿਹੜੇ ਨੇ ਉਹ ਪਾਸ ਕੀਤੇ ਗਏ ਨੇ ਕਿ ਉਹਨਾਂ ਨੇ ਸਰਕਾਰ ਦਾ ਜਿਹੜਾ ਸੁਨੇਹਾ ਦੇ ਦਿੱਤਾ ਗਿਆ ਕਿ ਜਿਹੜੇ ਹਰਚਰਨ ਸਿੰਘ ਭੁੱਲਰ ਹੈ, ਜਿਨ੍ਹਾਂ ਨੂੰ ਸੀਬੀਆਈ ਨੇ ਸੋਲਾਂ ਤਰੀਕ ਨੂੰ ਗ੍ਰਿਫਤਾਰ ਕੀਤਾ ਸੀ, ਜਿਹੜਾ ਕਰਪਸ਼ਨ ਐਕਟ ਉੱਨੀ ਸੌ ਅਠਾਸੀ ਉਹਦੀ ਸੈਕਸ਼ਨ ਸੱਤ ਸੱਤ ਏ ਆ, ਇਹਦੇ ਤਹਿਤ ਉਹਨਾਂ ਦੇ ਖਿਲਾਫ ਜਿਹੜਾ ਕੇਸ ਰਜਿਸਟਰਡ ਹੋਇਆ ਸੀ, ਜਿਹਦੇ ਚੱਲਦਿਆਂ ਹੁਣ ਹਰਚਰਨ ਸਿੰਘ ਭੁੱਲਰ ਉਹਨਾਂ ਨੂੰ ਮਹਿਕਮੇ ਚੋਂ ਜਿਹੜਾ ਵਾ ਉਹ ਮੁਅੱਤਲ ਕਰ ਦਿੱਤਾ ਗਿਆ।
ਇਸ ਮਸਲੇ ਨੂੰ ਲੈ ਕੇ ਜਦੋਂ ਦੀ ਡੀਆਈਜੀ ਭੁੱਲਰ ਦੀ ਜਿਹੜੀ ਹਰਚਰਨ ਸਿੰਘ ਭੁੱਲਰ ਦੀ ਜਿਹੜੀ ਗ੍ਰਿਫਤਾਰੀ ਹੋਈ, ਉਸ ਤੋਂ ਬਾਅਦ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ, ਕਿ ਹਜੇ ਤੱਕ ਅੱਜ ਦੀ ਡੇਟ ਜਾਂ ਹੁਣ ਤੱਕ ਕਿ ਪੰਜਾਬ ਸਰਕਾਰ ਜਾਂ ਮੰਤਰੀ ਜਾਂ ਕਿਸੇ ਦਾ ਵੀ ਜਾਂ ਕਿਸੇ ਐਮਐਲਏ ਦਾ, ਵਿਧਾਇਕ ਦਾ ਜਾਂ ਪਾਰਟੀ ਵੱਲੋਂ ਅਜੇ ਕੋਈ ਬਿਆਨ ਹੈ ਇਸ ਮਸਲੇ ਨੂੰ ਲੈ ਕੇ ਵੀ ਜਿਹੜੀ ਇਹ ਸੀਬੀਆਈ ਨੇ ਰਿਕਵਰੀ ਕੀਤੀ ਹੈਗੀ, ਉਹਨਾਂ ਦਾ ਕੀ ਕਹਿਣਾ ਹੈਗਾ?
ਦੇਖੋ, ਫਿਲਹਾਲ ਜਿਹੜੇ ਵਿਰੋਧੀ ਉਹ ਤੇ ਸਟੇਟਮੈਂਟ ਦੇ ਰਹੇ ਨੇ, ਜਿਹੜੇ ਅਗਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਗੱਲ ਕੀਤੀ ਜਾਵੇ, ਉਹਨਾਂ ਤੇ ਅੱਜ ਹੀ ਆਪਣੇ ਉਹਨਾਂ ਜਿਹੜਾ ਟਵਿੱਟਰ ਅਕਾਊਂਟ ਹੈ ਜਿਹਨੂੰ ਅੱਜ ਕੱਲ੍ਹ ਐਕਸ ਕਹਿੰਦੇ ਹੈਗੇ ਨੇ, ਉਸ ਤੇ ਉਹਨਾਂ ਨੇ ਜਿਹੜੀ ਗੱਲ ਕੀਤੀ ਹੈਗੀ, ਉਹਨਾਂ ਲੰਮੀ ਚੌੜਾ ਇੱਕ ਸਵਾਲ ਵੀ ਖੜੇ ਕੀਤੇ ਹੈਗੇ ਨੇ। ਉਹ ਲਿਖਦੇ ਨੇ ਸੁਖਬੀਰ ਸਿੰਘ ਬਾਦਲ ਹੋਣੀ ਕਿ ਬੜੀ ਸ਼ੌਕਿੰਗ ਜਿਹੜੀ ਆ ਤੇ ਹੈਰਾਨ ਕਰਨ ਵਾਲੀ ਆ ਇਹ ਜਿਹੜੀ ਖਬਰ ਸਾਹਮਣੇ ਆਈ ਕਿ ਇੱਕ ਡੀਆਈਜੀ ਜਿਹੜਾ ਪੰਜਾਬ ਦਾ ਵਾ ਸੀਬੀਆਈ ਵੱਲੋਂ ਸਾਢੇ ਸੱਤ ਕਰੋੜ ਨਗਦ, ਢਾਈ ਕਿਲੋ ਸੋਨਾ, ਪੱਚੀ ਲਗਜ਼ਰੀਆਂ ਘੜੀਆਂ, ਹੋਰ ਦਸਤਾਵੇਜ਼, ਪੰਜਾਹ ਜਿਹੜੇ ਇਮੂਵੇਬਲ ਜਿਹੜੀ ਪ੍ਰਾਪਰਟੀ ਉਹ ਜਿਹੜੀ ਉਸ ਮਸਲੇ ਸੀਬੀਆਈ ਵੱਲੋਂ ਨੇ ਅਰੈਸਟ ਕੀਤਾ ਔਰ ਸਰਚ ਦੌਰਾਨ ਇਹ ਕੁਝ ਮਿਲਿਆ ਹੈਗਾ। ਉਹ ਇਹ ਵੀ ਕਹਿੰਦੇ ਨੇ ਕਿ ਇਸ ਮਸਲੇ ਦੇ ਵਿੱਚ ਕਿਉਂਕਿ ਸੀਐਮ ਆ, ਸੀਐਮ ਕੋਲੋਂ ਜਿਹੜੀ ਆ ਉਹ ਗ੍ਰਹਿ ਵਿਭਾਗ ਦੀ ਜ਼ਿੰਮੇਵਾਰੀ ਵੀ ਆ, ਤੇ ਇਹ ਵੀ ਉਹਨੇ ਕਿਹਾ ਕਿ ਸਰਕਾਰ ਇਸ ਮਸਲੇ ਦੇ ਵਿੱਚ ਚੁੱਪ ਆ। ਦੂਜੀ ਗੱਲ ਹੈ ਕਿ ਉਹ ਕਹਿੰਦੇ ਉਹ ਵੀ ਕਿਤੇ ਕਿ ਸਟੇਟ ਵਿਜੀਲੈਂਸ ਦੀ ਜ਼ਿੰਮੇਵਾਰੀ ਵੀ ਜਿਹੜੇ ਉਹ ਸੀਐਮ ਕੋਲ ਹੀ ਜ਼ਿੰਮੇਵਾਰੀ ਹੈਗੀ ਆ, ਤੇ ਪਰ ਜਿਹੜੇ ਨੇ ਇਹ ਉਹ ਕਹਿ ਰਹੇ ਨੇ ਕਿ ਹਰਚਰਨ ਭੁੱਲਰ ਸਰਕਾਰ ਦਾ ਬੜਾ ਜਿਹੜਾ ਜਿਹੜਾ ਬੜਾ ਅੱਖਾਂ ਦਾ ਤਾਰਾ ਸੀ, ਪਰ ਸਰਕਾਰ ਜਿਹੜੀ ਆ ਉਹ ਇਸ ਮਸਲੇ ਦੇ ਵਿੱਚ ਚੁੱਪ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹ ਕਹਿ ਕਿ ਹਾਲੇ ਤੱਕ ਇਸ ਦੇ ਜਿਹੜੀ ਖਿਲਾਫ ਕੋਈ ਕਾਰਵਾਈ ਵੀ ਨਹੀਂ ਕੀਤੀ ਗਈ। ਇਹ ਜਿਹੜਾ ਉਹਨਾਂ ਨੇ ਕਾਫੀ ਸਵਾਲ ਕੀਤੇ ਨੇ, ਖੜੇ ਕੀਤੇ ਨੇ, ਹੋਰ ਵੀ ਆਪੋਜੀਸ਼ਨ ਪਾਰਟੀ ਦੇ ਲੀਡਰ ਚਾਹੇ ਉਹ ਸੁਖਪਾਲ ਸਿੰਘ ਖਹਿਰਾ ਹੋਣ, ਉਹਨਾਂ ਵੀ ਸਵਾਲ ਖੜੇ ਕੀਤੇ ਨੇ। ਪਰ ਸਰਕਾਰ ਵੱਲੋਂ ਜਿਹੜੀ ਜਿਵੇਂ ਪਹਿਲਾਂ ਕੋਈ ਵਿਰੋਧੀ ਲੀਡਰ ਫੜਿਆ ਜਾਵੇ ਤੇ ਸਰਕਾਰ ਬਹੁਤ ਵੱਡੀ ਪ੍ਰੈਸ ਕਾਨਫਰੰਸ ਕਰ ਦਿੰਦੀ ਹੈ, ਉਸ ਤਹਿਤ ਜਿਹੜੀ ਸਰਕਾਰ ਨੇ ਜਿਹੜੀ ਆ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ, ਨਾ ਹੀ ਕੋਈ ਖੁੱਲ੍ਹ ਕੇ ਪੱਖ ਦਿੱਤਾ। ਲੇਕਿਨ ਇੱਕ ਸੋਸ਼ਲ ਮੀਡੀਆ ਤੇ ਜ਼ਰੂਰ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਕੈਬਨਿਟ ਮੰਤਰੀ ਨੇ ਅਮਨ ਅਰੋੜਾ, ਉਹਨਾਂ ਨੇ ਜ਼ਰੂਰ ਮੀਡੀਆ ਨਾਲ ਜਦੋਂ ਕੋਈ ਗੱਲਬਾਤ ਕੀਤੀ ਸੀ ਤੇ ਉਹਨਾਂ ਨੇ ਜ਼ਰੂਰ ਕਿਹਾ ਸੀ ਕਿ ਕਰਪਸ਼ਨ ਦੇ ਮਸਲੇ ਦੇ ਵਿੱਚ ਸਾਡੀ ਪੰਜਾਬ ਸਰਕਾਰ ਦੀ ਜਿਹੜੀ ਆ ਉਹ ਜ਼ੀਰੋ ਟੋਲਰੈਂਸ ਆ, ਤੇ ਜੋ ਵੀ ਕੋਈ ਜਿਸ ਮਸਲੇ ਵਿੱਚ ਹੋਏਗਾ ਕਾਰਵਾਈ ਤੇ ਉਹਦੇ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਹੋਏਗੀ, ਚਾਹੇ ਕਿਸੇ ਵੀ ਲੈਵਲ ਦਾ ਜਿਹੜਾ ਆਫੀਸਰ ਹੋਵੇ। ਉਹਨਾਂ ਦਾ ਜ਼ਰੂਰ ਪੱਖ ਹੈ ਸੀ। ਲੇਕਿਨ ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਉਹ ਕੈਬਨਿਟ ਮੰਤਰੀ ਆ, ਇਹਦਾ ਮਤਲਬ ਪੰਜਾਬ ਸਰਕਾਰ ਖੁਦ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੀ ਆ, ਲੇਕਿਨ ਦੇਰ ਬਾਅਦ ਜਿਹੜਾ ਵਾ ਉਹਨਾਂ ਦਾ ਜਿਹੜਾ ਪੱਖ ਹੈ, ਲੇਕਿਨ ਉਧਰ ਵਿਰੋਧੀ ਇਸ ਮਸਲੇ ਦੇ ਵਿੱਚ ਤੇ ਸਰਕਾਰ ਦੀ ਜਵਾਬ ਤਲਬੀ ਕਰ ਹੀ ਰਹੇ ਨੇ ਕਿ ਆਖਰ ਅਜਿਹੇ ਵਿਜੀਲੈਂਸ ਸਿਪਾਹੀਆਂ ਨੂੰ ਫੜ ਲਿਆ, ਥਾਣੇਦਾਰਾਂ ਨੂੰ ਫੜ ਲਿਆ ਜਾਂ ਤਹਿਸੀਲਦਾਰਾਂ, ਨਾਇਬ ਤਹਿਸੀਲ ਪਟਵਾਰੀ, ਲੇਕਿਨ ਵੱਡੇ ਜਿਹੜੇ ਅਧਿਕਾਰੀ ਉਹਨਾਂ ਨੂੰ ਜਿਹੜਾ ਵਾ ਹੱਥ ਕਿਉਂ ਨਹੀਂ ਪਾਇਆ। ਔਰ ਇਹ ਹੋ ਨਹੀਂ ਸਕਦਾ ਕਿ ਅਗਰ ਸੀਬੀਆਈ ਨੂੰ ਇਸ ਜਾ ਕੇ ਇਸ ਦੀ ਜਾਣਕਾਰੀ ਸੀ ਜਾਂ ਹੋਰਾਂ ਨੂੰ ਜਾਣਕਾਰੀ ਸੀ ਤੇ ਪੰਜਾਬ ਪੁਲਿਸ ਨੂੰ ਕਿਉਂ ਨਹੀਂ। ਔਰ ਇਹ ਵੀ ਆਪਣੇ ਆਪ 'ਚ ਵਿਜੀਲੈਂਸ ਤੇ ਸਵਾਲ ਖੜੇ ਹੁੰਦੇ ਨੇ ਕਿ ਵਿਜੀਲੈਂਸ ਤੇ ਕਿਸੇ ਨੇ ਭਰੋਸਾ ਨਹੀਂ ਕੀਤਾ। ਜਿਸ ਵਪਾਰੀ ਨੇ ਪੰਜਾਬ ਪੁਲਿਸ ਦੀ ਬਜਾਏ, ਵਿਜੀਲੈਂਸ ਦੀ ਬਜਾਏ ਸੀਬੀਆਈ ਨੂੰ ਆਪਣਾ ਪੱਖ ਰੱਖਿਆ, ਇਹਦਾ ਮਤਲਬ ਕਿ ਲੋਕਾਂ ਨੂੰ ਪਤਾ ਸੀ ਕਿ ਅਗਰ ਉਹ ਵਿਜੀਲੈਂਸ ਨੂੰ ਸ਼ਿਕਾਇਤ ਦਿੰਦੇ ਜਾਂ ਪੰਜਾਬ ਸਰਕਾਰ ਨੂੰ ਸ਼ਿਕਾਇਤ ਦਿੰਦੇ ਤੇ ਇਹਦੇ ਵਿੱਚ ਕੋਈ ਕਾਰਵਾਈ ਨਹੀਂ ਹੋਣੀ। ਮਤਲਬ ਵੱਡੇ ਮਸਲਿਆਂ ਦੇ ਵਿੱਚ ਜਿਹੜੇ ਨੇ ਜੇ ਕੋਈ ਡੀਆਈਜੀ ਲੈਵਲ ਦਾ, ਐਸਐਸਪੀ ਲੈਵਲ ਦਾ ਜਿਹੜਾ ਕੋਈ ਬੰਦਾ ਕਰਪਟ ਹੈ, ਕਰਪਸ਼ਨ ਕਰੇਗਾ, ਤੇ ਜੇ ਪੰਜਾਬ ਦੇ ਵਿੱਚ ਅਜਿਹਾ ਕੋਈ ਵਾਪਰਿਆ ਤੇ ਲਾਜ਼ਮੀ ਤੌਰ ਤੇ ਅੱਗੇ ਤੋਂ ਵੀ ਲੋਕੀ ਸੀਬੀਆਈ ਨੂੰ ਹੀ ਸ਼ਿਕਾਇਤਾਂ ਦੇਣਗੇ, ਨਾ ਕਿ ਵਿਜੀਲੈਂਸ ਨੂੰ, ਕਿਉਂਕਿ ਵਿਜੀਲੈਂਸ ਵੱਡੇ ਅਧਿਕਾਰੀਆਂ ਦੇ ਮਸਲੇ ਦੇ ਵਿੱਚ ਆਪਣਾ ਭਰੋਸਾ ਖੋ ਚੁੱਕੀ ਹੈ। ਜਿਵੇਂ ਇਸ ਮਸਲੇ ਦੇ ਵਿੱਚ ਜਿਹੜਾ ਸ਼ਿਕਾਇਤ ਕਰਤਾ ਸੀ ਉਹਨਾਂ ਨੇ ਜਿਹੜੇ Harcharan Singh Bhullar DIG Ropar range, ਉਹਨਾਂ ਦੇ ਖਿਲਾਫ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਜਾਂ ਵਿਜੀਲੈਂਸ ਨੂੰ ਸ਼ਿਕਾਇਤ ਨਹੀਂ ਕੀਤੀ, ਜਦਕਿ ਸਾਰਾ ਜਿਹੜਾ ਕੇਸ ਉਹਨਾਂ ਨੇ ਉਹ ਸੀਬੀਆਈ ਨੂੰ ਸਬੂਤ ਦਿੱਤੇ ਹੈਗੇ ਤੇ ਫਿਰ ਸੀਬੀਆਈ ਨੇ ਜਾਲ ਵਿਛਾਇਆ, ਜਿਸ ਦੇ ਚੱਲਦੇ ਬਾਅਦ ਚ ਹਰਚਰਨ ਸਿੰਘ ਭੁੱਲਰ ਹੋਣੀ ਵਿਜੀਲੈਂਸ ਸੀਬੀਆਈ ਦੇ ਅੜਿੱਕੇ ਵਿੱਚ ਆ ਗਏ।
ਮੈਂ ਅਖੀਰ ਦੇ ਵਿੱਚ ਤੁਹਾਡੇ ਤੋਂ ਇੱਕ ਟਿੱਪਣੀ ਲੈਣਾ ਚਾਹਾਂਗਾ ਕਿ ਅਸੀਂ ਅੱਠ ਵਜੇ ਇੱਕ ਪ੍ਰੋਗਰਾਮ ਆਉਂਦਾ ਸਾਡਾ ਸੋਲਾਂ ਨੇ ਸੱਚ, ਅਸੀਂ ਉਹਦੇ ਵਿੱਚ ਜ਼ਿਕਰ ਕੀਤਾ ਸੀਗਾ ਕਿ ਅਜੇ ਤੱਕ ਨੈਤਿਕਤਾ ਦੀ ਜ਼ਿੰਮੇਵਾਰੀ ਕੋਈ ਨਹੀਂ ਨਿਭਾਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਨੇ। ਤੇ ਤੁਹਾਨੂੰ ਕੀ ਲੱਗਦਾ, ਜਿਹੜੇ ਅੜਤਾਲੀ ਘੰਟੇ ਦਾ ਸਮਾਂ ਹੋ ਗਿਆ, ਪੰਜਾਬ ਸਰਕਾਰ ਨੇ ਜਦੋਂ ਸਸਪੈਂਡ ਕੀਤਾ ਡੀਆਈਜੀ ਭੁੱਲਰ ਨੂੰ, ਕਿ ਸਹੀ ਸਮੇਂ ਤੇ ਕੀਤਾ, ਦੇਰ ਨਾਲ ਕੀਤਾ ਜਾਂ ਜਲਦੀ ਕੀਤਾ?
ਦੇਖੋ, ਕਾਨੂੰਨ ਇਹ ਨਹੀਂ ਕਿ ਕਾਨੂੰਨ ਤੇ ਅੜਤਾਲੀ ਘੰਟੇ ਆ, ਪਰ ਜਦੋਂ ਤੁਹਾਡਾ ਇਸ ਲੈਵਲ ਦਾ ਆਫੀਸਰ ਰੰਗੇ ਹੱਥੀਂ ਫੜਿਆ ਜਾਂਦਾ ਹੈਗਾ ਵਾ, ਉਸ ਵੇਲੇ ਤੇ ਤੁਰੰਤ ਕਾਰਵਾਈ ਕਰਨੀ ਬਣਦੀ ਹੈ। ਹਾਲਾਂਕਿ ਕਾਰਵਾਈ ਤੇ ਵੀ ਬਣਦੀ ਕਿ ਜਦੋਂ ਤੁਸੀਂ ਇਹੋ ਜਿਹੇ ਅਫਸਰਾਂ ਨੂੰ ਬਚਾਓਗੇ, ਜਾਂ ਚਾਹੇ ਉਹ ਸਿਪਾਹੀ ਹੈ ਚਾਹੇ ਉਹ ਥਾਣੇਦਾਰ ਹੈ, ਜਿਹੜਾ ਸੰਵਿਧਾਨ ਦੇ ਵਿੱਚ ਆਰਟੀਕਲ ਤਿੰਨ ਸੌ ਗਿਆਰਾਂ ਵਾ, ਤੁਸੀਂ ਤਿੰਨ ਸੌ ਗਿਆਰਾਂ ਦੇ ਤਹਿਤ ਵੀ ਵੱਡੀ ਕਾਰਵਾਈ ਕਰਕੇ ਬੰਦੇ ਨੂੰ ਸਿੱਧਾ ਡਿਸਮਿਸ ਵੀ ਕਰ ਸਕਦੇ ਹੈਗੇ ਨੇ, ਪਰ ਫਿਰ ਵੀ ਕਿਉਂਕਿ ਮੌਕਾ ਦਿੱਤਾ ਜਾਂਦਾ ਹੈਗਾ। ਪਰ ਜਦ ਤੱਕ ਜਿਹੜੇ ਅਧਿਕਾਰੀ ਜਾਂ ਮੁਲਾਜ਼ਮ ਜਦੋਂ ਉਹਨਾਂ ਨੂੰ ਤਿੰਨ ਸੌ ਗਿਆਰਾਂ ਲਗਾ ਕੇ ਡਿਸਮਿਸ ਨਹੀਂ ਕੀਤੇ ਜਾਂਦੇ, ਤਦ ਤੱਕ ਦੇਸ਼ ਦੇ ਅੰਦਰੋਂ ਜਿਹੜੀ ਆ ਕਰਪਸ਼ਨ ਨਹੀਂ ਖਤਮ ਹੋਣੀ। ਸਾਡੇ ਪ੍ਰੋਸੀਜਰ ਹੀ ਬੜਾ, ਸਸਪੈਂਡ ਕਰਤਾ, ਫਿਰ ਉਹਨੂੰ ਬਹਾਲ ਕਰ ਦੇਣਗੇ, ਫਿਰ ਉਹ ਬੰਦਾ ਅਪੀਲ ਕਰੂਗਾ। ਜਦੋਂ ਤੁਸੀਂ ਤਿੰਨ ਸੌ ਗਿਆਰਾਂ ਲਾ ਕੇ ਸਸਪੈਂਡ ਕਰਦੇ ਹੋ ਕਿਸੇ ਨੂੰ ਕਰਪਸ਼ਨ ਕੇਸ ਦੇ ਵਿੱਚ ਜਾਂ ਹੋਰ ਸੀਰੀਅਸ ਮਸਲੇ ਵਿੱਚ, ਤੇ ਲਾਜ਼ਮੀ ਤੌਰ ਤੇ ਫਿਰ ਸੁਪਰੀਮ ਕੋਰਟ ਤੱਕ ਕੇਸ ਜਾਂਦਾ ਤੇ ਫਿਰ ਬੰਦਾ ਬਹਾਲ ਹੋਣ ਦੇ ਵੀ ਘੱਟ ਚਾਂਸ ਹੈ। ਤੇ ਅਜਿਹੇ ਮਸਲੇ ਦੇ ਵਿੱਚ ਅਗਰ ਕੋਈ ਅਧਿਕਾਰੀ ਰੰਗੇ ਹੱਥੀਂ ਜਿਹੜਾ ਵਾ ਗ੍ਰਿਫਤਾਰ ਹੁੰਦਾ ਤੇ ਲਾਜ਼ਮੀ ਤੌਰ ਤੇ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਲੇਕਿਨ ਪੰਜਾਬ ਸਰਕਾਰ ਨੇ ਤੇ ਉਹ ਵੀ ਅਫਸਰ ਲਾ ਛੱਡੇ, ਚੀਫ ਸੈਕਟਰੀ ਰੈਂਕ ਦੇ ਅਧਿਕਾਰੀ, ਜਿਨ੍ਹਾਂ ਨੇ ਰੰਗੇ ਹੱਥੀਂ ਉਹ ਖੁਦ ਜਿਹੜੇ ਨੇ ਰਿਸ਼ਵਤ ਲੈਂਦੇ ਫੜੇ ਗਏ ਸੀ, ਕੇਸ ਚੱਲਦਾ, ਕੇਸ ਦਾ ਨਿਤਾਰਾ ਵੀ ਹੋਇਆ ਸੀ, ਤੇ ਫਿਰ ਵੀ ਉਹਨਾਂ ਨੂੰ ਜਿਹੜੇ ਨੇ ਵੱਡੇ ਅਹੁਦੇ ਦਿੱਤੇ ਗਏ ਨੇ। ਲੇਕਿਨ ਹੋਣਾ ਤਾਂ ਇਹ ਚਾਹੀਦਾ ਕਿ ਜਦੋਂ ਕੋਈ ਇੱਕ ਵੱਡਾ ਅਫਸਰ ਫੜਿਆ ਜਾਂਦਾ ਤੇ ਬਾਕੀਆਂ ਨੂੰ ਵੀ ਸਬਕ ਮਿਲ ਜੇ। ਜਿਵੇਂ ਅਕਸਰ ਕਹਿੰਦੇ ਨੇ ਕਿ ਇੱਕ ਕਾਂ ਮਾਰ ਕੇ ਟੰਗਿਆ ਹੋਵੇ ਤੇ ਸਾਰੇ ਸੁਧਰ ਜਾਂਦੇ ਨੇ, ਪਰ ਅਜਿਹੇ ਕਰਪਸ਼ਨ ਦੇ ਮਸਲੇ ਦੇ ਵਿੱਚ ਜਿਹੜਾ ਵਾ ਮੈਨੂੰ ਲੱਗਦਾ ਕਿ ਇਹ ਜਿਹੜੀ ਕਹਾਵਤ ਨਹੀਂ ਢੁੱਕਦੀ। ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਜਾਂ ਉਹਨਾਂ ਨੇ ਖੁਦ ਮੰਤਰੀ ਫੜੇ, ਐਮਐਲਏ ਫੜੇ, ਲੇਕਿਨ ਤਦ ਵੀ ਕਈ ਮੰਤਰੀ ਤੇ ਐਮਐਲਏ ਤੇ ਦੋਸ਼ ਲੱਗਦੇ ਨੇ ਕਿ ਉਹ ਪੈਸੇ ਇਕੱਠੇ ਕਰਦੇ ਜਾਂ ਰਿਸ਼ਵਤ ਇਕੱਠੇ ਕਰਦੇ। ਬਹੁਤ ਸਾਰੇ ਅਫਸਰ ਵੀ ਸਸਪੈਂਡ ਕੀਤੇ ਨੇ ਜਿਹਨਾਂ ਬਾਅਦ ਸਰਕਾਰ ਨੇ ਬਹਾਲ ਵੀ ਕੀਤਾ, ਉਹਨਾਂ ਤੇ ਵੀ ਕਈ ਤਰ੍ਹਾਂ ਦੇ ਸਮਾਜ ਦੇ ਵਿੱਚ ਦੋਸ਼ ਲੱਗੇ ਸੀ। ਲੇਕਿਨ ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਹਰਚਰਨ ਸਿੰਘ ਭੁੱਲਰ ਹੋਣਾਂ ਦੀ, ਉਹਨਾਂ ਨੂੰ ਸਰਕਾਰ ਨੇ ਜਿਹੜਾ ਵਾ ਸਸਪੈਂਡ ਕਰ ਦਿੱਤਾ ਹੈਗਾ। ਹੋ ਸਕਦਾ ਕਿ ਕੁਝ ਘੜੀ ਬਾਅਦ ਸਰਕਾਰ ਵੱਲੋਂ ਜਿਹੜਾ ਵਾ ਨਵਾਂ ਜਿਹੜਾ ਰੋਪੜ ਰੇਂਜ ਦਾ ਜਿਹੜਾ ਵਾ ਉਹ ਡੀਆਈਜੀ ਲਗਾਇਆ ਜਾ ਸਕਦਾ ਹੈ।
ਤਮਾਮ ਜਾਣਕਾਰੀ ਦੇਣ ਲਈ ਬਹੁਤ ਬਹੁਤ ਸ਼ੁਕਰੀਆ।